ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਬ੍ਰਹਮੰਡ ਸਾਜ ਕੇ ਆਦਿ ਪੁਰਖ ਪ੍ਰਭ ਸ਼ਕਤੀਵਾਨ, ਫਿਰ ਕਣ ਕਣ ਵਿੱਚ ਅਲੋਪ ਹੋ ਗਿਆ ਵਾਲਮੀਕ ਮਾਲਕ ਭਗਵਾਨ। ਸੰਸਾਰ ਸਾਜ ਕੇ ਆਦਿ ਪੁਰਖ ਨੇ ਫਿਰ ਸਾਜੇ ਵੱਖਰੇ ਕੁਲ ਪਰਵਾਰ, ਪਰਵਾਰਾਂ ਚੋਂ ਫਿਰ ਸਾਕ ਸੰਬੰਧੀ, ਸਾਕਾ ਚੋਂ ਫਿਰ ਭਰਤਾ ਨਾਰ, ਭਰਤਾ ਨਾਰ ਚ ਧੀਆਂ ਪੁੱਤਰ ਜ਼ਿੰਦਗੀ ਦਾ ਭਰਪੂਰ ਸ਼ਿੰਗਾਰ। ਆਦਿ ਪੁਰਖ ਫੁੱਲ ਕਲੀਆਂ ਬਖਸ਼ੇ, ਵੇੜਿਆਂ 'ਚ ਖਿੜ ਪਈ ਗੁਲਜ਼ਾਰ। ਵਾਲਮੀਕ ਭਗਵਾਨ ਦੀ ਮੂਰਤ ਜੜੀ ਜਿਨ੍ਹਾਂ ਨੇ ਹਿਰਦੇ ਉੱਤੇ, ਉਹਨਾਂ ਤੇ ਭਗਵਾਨ ਦੀ ਰਹਿਮਤ ਸਰਦੀਆਂ ਗਰਮੀਆਂ ਹਰ ਇੱਕ ਰੁੱਤੇ। ਧੀਆਂ ਪੁੱਤਰ ਆਦਿ ਪੁਰਖ ਦੀਆਂ ਦੋਵੇਂ ਉੱਤਮ ਦਾਤਾਂ ਨੇ, ਦੁਨੀਆਦਾਰ ਗ੍ਰਸਤੀਆਂ ਖਾਤਰ ਇਹ ਅਨਮੋਲ ਸੁਗਾਤਾਂ ਨੇ। ਅੱਜ ਦੀਆਂ ਧੀਆਂ ਮਾਵਾਂ ਬਣਨਾ ਆਖੇ ਬਚਨ ਦਨਾਵਾਂ ਨੇ, ਸਿੱਪੀ ਵਾਂਗਰ ਪੇਟ ਚੀਰ ਕੇ ਪੁੱਤਰ ਜਨਮ ਦੀਆਂ ਮਾਵਾਂ ਨੇ। ਮਾਵਾਂ ਦੇ ਇੱਕ ਸਿਰ ਸਦਕਾ ਹੀ ਕੱਲਰ ਦਿਲ ਗੁਲਜ਼ਾਰ ਬਣੇ, ਮਾਵਾਂ ਦੀ ਕੁੱਖ ਅੰਦਰ ਪਲ ਕੇ ਰਿਸ਼ੀ ਗੁਰੂ ਅਵਤਾਰ ਬਣੇ। ਪਤਾ ਨਹੀਂ ਇਹਨਾਂ ਧੀਆਂ ਵਿੱਚੋਂ ਕਿਸ ਨੇ ਮਰੀਅਮ ਬਣਨਾ ਹੈ, ਕਿਸ ਦੇ ਵੀਨੇ ਜੁਗ ਪਲਟਾਊ ਹਰਦ ਗਮਰਾ ਜਾਣਾ ਹੈ। ਜਿਸ ਘਰ ਧੀ ਜਾਂ ਪੁੱਤਰ ਜਨਮੇ ਮਾਪੇ ਕਰਨ ਪਿਆਰ ਦੋਵਾਂ ਨੂੰ, ਦੇਣ ਤਪੱਸਿਆ ਕਰਕੇ ਮਾਪੇ ਵਿਦਿਆ ਦਾ ਕਿਰਦਾਰ ਦੋਵਾਂ ਨੂੰ। ਮਾਪੇ ਰੱਬ ਦਾ ਕਰ ਸ਼ੁਕਰਾਨਾ ਬੱਚਿਆਂ ਲਈ ਅਰਦਾਸ ਕਰਨ, ਗੁਰੂ ਵਾਲਮੀਕ ਜੀ ਬੱਚਿਆਂ ਦੇ ਦਿਲ ਬੁੱਧੀ ਦਾ ਪ੍ਰਕਾਸ਼ ਕਰਨ। ਪੁੱਤਰ ਹੋਏ ਤੇ ਲਵ ਕੁਸ਼ ਵਰਗਾ ਧਰਮੀ ਤੇ ਬਲਵਾਨ ਹੋਏ, ਦੇਸ਼ ਕੌਮ ਦੀ ਰੱਖਿਆ ਲਈ ਜੋ ਤਨੋਂ ਮਨੋਂ ਕੁਰਬਾਨ ਹੋਏ। ਜਾਂ ਫਿਰ ਭਗਤ ਤਪਸਵੀ ਹੋਵੇ ਜੋ ਜੀਵਨ ਦਾ ਬਲੀਦਾਨ ਕਰੇ, ਜਗਤ ਭਲੇ ਲਈ ਲਾਏ ਸਮਾਧੀ ਦੁਨੀਆ ਦੀ ਕਲਿਆਣ ਕਰੇ। ਧੀ ਰੱਬ ਦੇਵੈ ਤਾਂ ਸੀਤਾ ਵਰਗੀ ਸਿਦਕਵਾਨ ਗੁਣਵਾਨ ਹੋਵੇ, ਧਰਮੀ ਬਾਬਲ ਜਨਕ ਪਿਤਾ ਲਈ ਜੋ ਪੁੱਤਰੀ ਵਰਦਾਨ ਹੋਵੇ। ਧੀਆਂ ਪੁੱਤਰ ਗ੍ਰਹਿਸਤ ਬਾਗ ਲਈ ਦੋਵੇਂ ਹੀ ਫੁੱਲ ਕਲੀਆਂ ਨੇ, ਜੋ ਜੀਵਨ ਵਿੱਚ ਖੁਸ਼ੀਆਂ ਵੰਡਣ ਇਹ ਪਾਰਸ ਦੀਆਂ ਡਲੀਆਂ ਨੇ। ਹੈ ਪਰ ਰੱਬ ਤੋਂ ਬੇਮੁਖ ਪ੍ਰਾਣੀ ਜੋ ਧਰਮੀਆਂ ਲਈ ਤਰਵਾਰ ਬਣਨ, ਉਹ ਜ਼ਾਲਮ ਅਤੇ ਦਰਿੰਦੇ ਪਾਪੀ ਇਸ ਧਰਤੀ ਦਾ ਭਾਰ ਬਣਨ। ਜੇ ਰੱਬ ਬਖਸ਼ੇ ਧਰਮੀ ਬੱਚੇ ਤਾਂ ਰੱਬ ਦਾ ਸ਼ੁਕਰਾਨਾ ਕਰਦੇ ਰਹੀਏ। ਆਦਿ ਪੁਰਖ ਦੀ ਜੋਤੀ ਅੱਗੇ ਸ਼ਰਧਾ ਸੰਗ ਨਜਰਾਨੇ ਧਰੀਏ। ਸੁੱਖ ਬਖਸ਼ੇ ਜਿਨ੍ਹਾਂ ਦੀਆਂ ਅਸੀਸਾਂ ਸੰਤ ਜਨਾਂ ਤੋਂ ਸਦਕੇ ਜਾਈਏ। ਆਪਣੀ ਕਿਰਤ ਕਮਾਈ ਵਿੱਚੋਂ ਗੁਰ ਚਰਨੀ ਦਸਵੰਧ ਪਹੁੰਚਾਈਏ। ਸ਼ਬਦ ਗੁਰੂ ਅਭਿਆਸ ਦੀ ਜੁਗਤੀ ਪੂਰਨ ਗੁਰ ਤੋਂ ਪ੍ਰਾਪਤ ਕਰੀਏ। ਚਲਦੀ ਰਹਿ ਸਵਾਸਾਂ ਦੀ ਮਾਲਾ ਜਿਉਂਦੇ ਜੀ ਭਵ ਸਾਗਰ ਤਰੀਏ।
ਜੋ ਬ੍ਰਹਮੰਡੇ ਸੋਈਓ ਪਿੰਡੇ, ਗਿਆਨਾਤੀ ਗੁਰ ਸਮਝਾ ਗਏ। ਆਪਣੀ ਪੂਰਨ ਜੋਤੀ ਦੇ ਸੰਗ ਲੱਖਾਂ ਬੁਝੇ ਹੋਏ ਦੀਪ ਜਗਾ ਗਏ। ਗਿਆਨਾ ਸਮਰੱਥ ਸਤਿਗੁਰੂ, ਕਰਨ ਕਰਾਵਣ ਹਾਰ ਸਤਿਗੁਰੂ। ਭਗਤ ਜਨਾਂ ਦੇ ਅੰਗ ਸੰਗ ਹਰਦਮ ਪੌਣਾਂ ਦੇ ਸਵਾਰ ਸਤਿਗੁਰੂ। ਜੋ ਮੰਗੋ ਵਰਦਾਨ ਬਖਸ਼ ਦੇ ਦਿਲ ਦੇ ਜਾਣਨ ਹਾਰ ਸਤਿਗੁਰੂ। ਸਿਦਕਵਾਨਾਂ ਨੂੰ ਬਖਸ਼ੀ ਜਾਂਦੇ ਖੁਸ਼ੀਆਂ ਦੇ ਭੰਡਾਰ ਸਤਿਗੁਰੂ। ਕਲਯੁਗ ਅੰਦਰ ਪ੍ਰਗਟ ਹੋਏ ਗੁਰੂ ਵਾਲਮੀਕ ਦੀ ਜੋਤ ਸਤਿਗੁਰੂ। ਆਦਿ ਪੁਰਖ ਦੀ ਕੰਨਾਂ ਅੰਦਰ ਗਏ ਹਨ ਬਖਸ਼ ਸਰੋਤ ਸਤਿਗੁਰੂ। ਵਾਲਮੀਕ ਭਗਵਾਨ ਦਾ ਤੀਰਥ ਪ੍ਰਗਟ ਕਰ ਮਹਾਰਾਜ ਸਤਿਗੁਰੂ। ਆਦਿਵਾਸੀਆਂ ਦੇ ਸਿਰ ਧਰ ਗਏ ਰਾਜ ਭਾਗ ਦਾ ਤਾਜ ਸਤਿਗੁਰੂ। ਸ਼ਬਦ ਗੁਰੂ ਚੋਂ ਬਖਸ਼ਿਸ਼ ਕਰਕੇ ਰਹਿਮਤ ਦੀ ਬਰਸਾਤ ਸਤਿਗੁਰੂ। ਪੂਰਨ ਦੇ ਹੱਥ ਬਖਸ਼ ਗਏ ਨੇ ਹੱਥੀਂ ਕਲਮ ਦਵਾਤ ਸਤਿਗੁਰੂ।